JaspritBumrah ਨੂੰ ਅੱਜ ਦੁਨੀਆ ਦਾ ਸਭ ਤੋਂ ਖਤਰਨਾਕ ਗੇਂਦਬਾਜ਼ ਮੰਨਿਆ ਜਾਂਦਾ ਹੈ, ਪਰ ਉਹਨਾਂ ਦੀ ਸਫਲਤਾ ਦੇ ਪਿੱਛੇ ਬਹੁਤ ਸਾਰੀਆਂ ਦਿਲਚਸਪ ਕਹਾਣੀਆਂ ਅਤੇ ਕੁਝ ਵਿਵਾਦ ਵੀ ਛੁਪੇ ਹੋਏ ਹਨ। ਬੁਮਰਾਹ ਦਾ ਜਨਮ 6 ਦਸੰਬਰ 1993 ਨੂੰ ਅਹਿਮਦਾਬਾਦ ਦੇ ਇੱਕ ਪੰਜਾਬੀ ਸਿੱਖ ਪਰਿਵਾਰ ਵਿੱਚ ਹੋਇਆ ਸੀ। ਜਦੋਂ ਉਹ ਸਿਰਫ 5 ਸਾਲ ਦੇ ਸਨ ਤਾਂ ਉਹਨਾਂ ਦੇ ਪਿਤਾ ਜਸਬੀਰ ਸਿੰਘ ਦਾ ਦੇਹਾਂਤ ਹੋ ਗਿਆ। ਉਹਨਾਂ ਦੀ ਮਾਤਾ ਦਲਜੀਤ ਕੌਰ ਨੇ ਬੜੀਆਂ ਮੁਸ਼ਕਿਲਾਂ ਨਾਲ ਉਹਨਾਂ ਦਾ ਪਾਲਣ ਪੋਸ਼ਣ ਕੀਤਾ। ਬੁਮਰਾਹ ਦੀ ਖਾਸ ਪਛਾਣ ਉਹਨਾਂ ਦਾ ਅਜੀਬ ਗੇਂਦਬਾਜ਼ੀ ਐਕਸ਼ਨ ਹੈ, ਜਿਸ ਨੂੰ ਉਹ ਹਾਈਪਰ ਐਕਸਟੈਂਸ਼ਨ ਕਹਿੰਦੇ ਹਨ। ਬਹੁਤ ਸਾਰੇ ਵਿਦੇਸ਼ੀ ਖਿਡਾਰੀਆਂ ਅਤੇ ਫੈਨਜ਼ ਨੇ ਕਈ ਵਾਰ ਉਹਨਾਂ ਦੇ ਇਸ ਐਕਸ਼ਨ ਤੇ ਸਵਾਲ ਚੁੱਕੇ ਹਨ ਅਤੇ ਉਹਨਾਂ ਤੇ ਚਕਿੰਗ, ਯਾਨੀ ਗਲਤ ਤਰੀਕੇ ਨਾਲ ਗੇਂਦ ਸੁੱਟਣ ਦੇ ਦੋਸ਼ ਵੀ ਲਾਏ ਹਨ। ਪਰ ICC ਦੇ ਨਿਯਮਾਂ ਅਨੁਸਾਰ ਉਹਨਾਂ ਦਾ ਐਕਸ਼ਨ ਬਿਲਕੁਲ ਸਹੀ ਪਾਇਆ ਗਿਆ ਹੈ। ਬੁਮਰਾਹ ਦੇ ਕਰੀਅਰ ਦਾ ਇੱਕ ਵੱਡਾ ਵਿਵਾਦ 2017 ਦੀ ਚੈਂਪੀਅਨਜ਼ ਟਰਾਫੀ ਦੇ ਫਾਈਨਲ ਨਾਲ ਜੁੜਿਆ ਹੋਇਆ ਹੈ। ਪਾਕਿਸਤਾਨ ਦੇ ਖਿਲਾਫ ਖੇਡਦਿਆਂ ਉਹਨਾਂ ਨੇ ਫਖਰ ਜ਼ਮਾਨ ਨੂੰ ਆਊਟ ਕਰ ਦਿੱਤਾ ਸੀ, ਪਰ ਉਹ ਗੇਂਦ ਨੋ ਬਾਲ ਨਿਕਲੀ। ਉਸ ਤੋਂ ਬਾਅਦ ਫਖਰ ਨੇ ਸੈਂਕੜਾ ਮਾਰਿਆ ਅਤੇ ਭਾਰਤ ਉਹ ਮੈਚ ਹਾਰ ਗਿਆ। ਇਸ ਘਟਨਾ ਤੋਂ ਬਾਅਦ ਬੁਮਰਾਹ ਨੂੰ ਕਾਫੀ ਟਰੋਲ ਕੀਤਾ ਗਿਆ ਸੀ। ਇਸ ਤੋਂ ਇਲਾਵਾ ਹਾਲ ਹੀ ਦੇ ਸਮੇਂ ਵਿੱਚ ਉਹਨਾਂ ਦੀਆਂ ਸੱਟਾਂ ਅਤੇ ਵਰਕ ਲੋਡ ਮੈਨੇਜਮੈਂਟ ਨੂੰ ਲੈ ਕੇ ਵੀ ਕਾਫੀ ਚਰਚਾ ਹੁੰਦੀ ਰਹੀ ਹੈ, ਕਿਉਂਕਿ ਉਹ ਅਕਸਰ ਵੱਡੇ ਟੂਰਨਾਮੈਂਟਾਂ ਤੋਂ ਪਹਿਲਾਂ ਸੱਟ ਕਾਰਨ ਬਾਹਰ ਹੋ ਜਾਂਦੇ ਹਨ। ਪਰ ਇਹ ਵੀ ਸੱਚ ਹੈ ਕਿ ਜਦੋਂ ਉਹ ਮੈਦਾਨ ਤੇ ਵਾਪਸੀ ਕਰਦੇ ਹਨ ਤਾਂ ਆਪਣੀ ਰਫ਼ਤਾਰ ਅਤੇ ਘਾਤਕ ਯਾਰਕਰਾਂ ਨਾਲ ਸਾਰਿਆਂ ਦੇ ਮੂੰਹ ਬੰਦ ਕਰ ਦਿੰਦੇ ਹਨ। ਜਸਪ੍ਰੀਤ ਬੁਮਰਾਹ ਦਾ ਗੇਂਦਬਾਜ਼ੀ ਐਕਸ਼ਨ ਕ੍ਰਿਕਟ ਦੀ ਦੁਨੀਆ ਵਿੱਚ ਸਭ ਤੋਂ ਵੱਧ ਚਰਚਾ ਅਤੇ ਵਿਵਾਦ ਦਾ ਵਿਸ਼ਾ ਰਿਹਾ ਹੈ। ਆਮ ਤੌਰ ਤੇ ਤੇਜ਼ ਗੇਂਦਬਾਜ਼ ਲੰਬਾ ਰਨ-ਅਪ ਲੈਂਦੇ ਹਨ, ਪਰ ਬੁਮਰਾਹ ਬਹੁਤ ਛੋਟੇ ਰਨ-ਅਪ ਨਾਲ ਆਉਂਦੇ ਹਨ ਅਤੇ ਬੜੇ ਅਜੀਬ ਤਰੀਕੇ ਨਾਲ ਆਪਣੇ ਹੱਥਾਂ ਨੂੰ ਸਿੱਧਾ ਰੱਖਦੇ ਹੋਏ ਗੇਂਦ ਸੁੱਟਦੇ ਹਨ। ਇਸੇ ਅਜੀਬ ਐਕਸ਼ਨ ਕਾਰਨ ਕਈ ਵਾਰ ਸਾਬਕਾ ਖਿਡਾਰੀਆਂ ਅਤੇ ਆਲੋਚਕਾਂ ਨੇ ਉਹਨਾਂ ਤੇ ਸਵਾਲ ਚੁੱਕੇ ਹਨ। ਸਭ ਤੋਂ ਵੱਡਾ ਵਿਵਾਦ ਇਹ ਰਿਹਾ ਹੈ ਕਿ ਕੀ ਉਹਨਾਂ ਦੀ ਬਾਂਹ ਗੇਂਦ ਸੁੱਟਣ ਵੇਲੇ ਨਿਯਮਾਂ ਤੋਂ ਜ਼ਿਆਦਾ ਮੁੜਦੀ ਹੈ। ਕ੍ਰਿਕਟ ਦੇ ਨਿਯਮਾਂ ਅਨੁਸਾਰ ਗੇਂਦਬਾਜ਼ ਦੀ ਬਾਂਹ 15 ਡਿਗਰੀ ਤੋਂ ਜ਼ਿਆਦਾ ਨਹੀਂ ਮੁੜਨੀ ਚਾਹੀਦੀ। ਕਈ ਵਾਰ ਸੋਸ਼ਲ ਮੀਡੀਆ ਅਤੇ ਵਿਦੇਸ਼ੀ ਮੀਡੀਆ ਵਿੱਚ ਉਹਨਾਂ ਦੇ ਐਕਸ਼ਨ ਨੂੰ ਚਕਿੰਗ ਕਿਹਾ ਗਿਆ, ਪਰ ICC ਦੀ ਲੈਬ ਵਿੱਚ ਹੋਈ ਜਾਂਚ ਵਿੱਚ ਉਹਨਾਂ ਦਾ ਐਕਸ਼ਨ ਹਮੇਸ਼ਾ ਸਾਫ਼ ਪਾਇਆ ਗਿਆ ਹੈ। ਇਸ ਵਿਵਾਦ ਦਾ ਇੱਕ ਹੋਰ ਪਹਿਲੂ ਸਰੀਰਕ ਸੱਟਾਂ ਨਾਲ ਜੁੜਿਆ ਹੋਇਆ ਹੈ। ਕਈ ਦਿੱਗਜ ਗੇਂਦਬਾਜ਼ਾਂ, ਜਿਵੇਂ ਕਿ ਮਾਈਕਲ ਹੋਲਡਿੰਗ ਅਤੇ ਸ਼ੋਏਬ ਅਖਤਰ ਨੇ ਚੇਤਾਵਨੀ ਦਿੱਤੀ ਸੀ ਕਿ ਬੁਮਰਾਹ ਦਾ ਐਕਸ਼ਨ ਉਹਨਾਂ ਦੀ ਪਿੱਠ ਤੇ ਬਹੁਤ ਜ਼ਿਆਦਾ ਦਬਾਅ ਪਾਉਂਦਾ ਹੈ। ਉਹਨਾਂ ਦਾ ਕਹਿਣਾ ਸੀ ਕਿ ਇਸ ਤਰ੍ਹਾਂ ਦੀ ਗੇਂਦਬਾਜ਼ੀ ਨਾਲ ਬੁਮਰਾਹ ਦਾ ਕਰੀਅਰ ਲੰਬਾ ਨਹੀਂ ਚੱਲ ਸਕੇਗਾ। ਜਦੋਂ ਬੁਮਰਾਹ ਨੂੰ ਪਿੱਠ ਦੀ ਗੰਭੀਰ ਸੱਟ ਲੱਗੀ ਅਤੇ ਉਹ ਲਗਭਗ 1 ਸਾਲ ਤੱਕ ਕ੍ਰਿਕਟ ਤੋਂ ਬਾਹਰ ਰਹੇ, ਤਾਂ ਇਹ ਵਿਵਾਦ ਫਿਰ ਤੋਂ ਭਖਕ ਗਿਆ ਕਿ ਕੀ ਉਹਨਾਂ ਨੂੰ ਆਪਣਾ ਐਕਸ਼ਨ ਬਦਲ ਲੈਣਾ ਚਾਹੀਦਾ ਹੈ। ਪਰ ਬੁਮਰਾਹ ਨੇ ਆਪਣੇ ਐਕਸ਼ਨ ਵਿੱਚ ਬਿਨਾਂ ਕੋਈ ਬਦਲਾਵ ਕੀਤੇ ਸ਼ਾਨਦਾਰ ਵਾਪਸੀ ਕੀਤੀ ਅਤੇ ਸਾਬਿਤ ਕਰ ਦਿੱਤਾ ਕਿ ਉਹਨਾਂ ਦੀ ਤਾਕਤ ਉਹਨਾਂ ਦਾ ਇਹੀ ਅਨੋਖਾ ਅੰਦਾਜ਼ ਹੈ।
JaspritBumrah ਦੀ ਅੱਜ ਚਮਕਦੀ ਸਫਲਤਾ ਦੇ ਪਿੱਛੇ ਬਚਪਨ ਦਾ ਇੱਕ ਅਜਿਹਾ ਹਨੇਰਾ ਹੈ ਜਿਸ ਨੇ ਉਹਨਾਂ ਨੂੰ ਵਕਤ ਤੋਂ ਪਹਿਲਾਂ ਵੱਡਾ ਕਰ ਦਿੱਤਾ। ਬੁਮਰਾਹ ਅਕਸਰ ਯਾਦ ਕਰਦੇ ਹਨ ਕਿ ਉਹ ਦਿਨ ਬਹੁਤ ਸੰਘਰਸ਼ ਭਰੇ ਸਨ। ਉਹਨਾਂ ਕੋਲ ਖੇਡਣ ਲਈ ਨਾ ਤਾਂ ਮਹਿੰਗੇ ਜੁੱਤੇ ਸਨ ਅਤੇ ਨਾ ਹੀ ਕ੍ਰਿਕਟ ਦੀਆਂ ਸੁਵਿਧਾਵਾਂ। ਕਈ ਵਾਰ ਤਾਂ ਹਾਲਾਤ ਅਜਿਹੇ ਹੁੰਦੇ ਸਨ ਕਿ ਉਹਨਾਂ ਕੋਲ ਸਿਰਫ ਇੱਕ ਹੀ ਟੀ-ਸ਼ਰਟ ਹੁੰਦੀ ਸੀ, ਜਿਸ ਨੂੰ ਉਹ ਰੋਜ਼ ਧੋ ਕੇ ਸੁਕਾਉਂਦੇ ਅਤੇ ਅਗਲੇ ਦਿਨ ਫੇਰ ਪਹਿਨ ਕੇ ਅਭਿਆਸ ਤੇ ਨਿਕਲ ਜਾਂਦੇ ਸਨ। ਬੁਮਰਾਹ ਕਹਿੰਦੇ ਹਨ ਕਿ ਉਹਨਾਂ ਦੇ ਪਿਤਾ ਦੀ ਮੌਤ ਨੇ ਉਹਨਾਂ ਨੂੰ ਮਾਨਸਿਕ ਤੌਰ ਤੇ ਇੰਨਾ ਮਜ਼ਬੂਤ ਬਣਾ ਦਿੱਤਾ ਕਿ ਮੈਦਾਨ ਤੇ ਵੱਡੇ-ਵੱਡੇ ਬੱਲੇਬਾਜ਼ਾਂ ਦਾ ਸਾਹਮਣਾ ਕਰਨਾ ਉਹਨਾਂ ਨੂੰ ਕਦੇ ਮੁਸ਼ਕਿਲ ਨਹੀਂ ਲੱਗਦਾ। ਅੱਜ ਜਦੋਂ ਵੀ ਉਹ ਵਿਕਟ ਲੈਂਦੇ ਹਨ, ਤਾਂ ਉਹਨਾਂ ਦੀਆਂ ਅੱਖਾਂ ਵਿੱਚ ਆਪਣੇ ਸੰਘਰਸ਼ ਅਤੇ ਆਪਣੇ ਪਰਿਵਾਰ ਦੇ ਤਿਆਗ ਦੀ ਕਹਾਣੀ ਸਾਫ਼ ਨਜ਼ਰ ਆਉਂਦੀ ਹੈ। JaspritBumrah ਦੀ ਪੜ੍ਹਾਈ ਅਤੇ ਕ੍ਰਿਕਟ ਦੇ ਸਫ਼ਰ ਦੀ ਕਹਾਣੀ ਬਹੁਤ ਦਿਲਚਸਪ ਹੈ, ਕਿਉਂਕਿ ਇਹ ਸਫ਼ਰ ਇੱਕ ਸਕੂਲ ਦੀਆਂ ਕੰਧਾਂ ਤੋਂ ਸ਼ੁਰੂ ਹੋ ਕੇ ਦੁਨੀਆ ਦੇ ਸਭ ਤੋਂ ਵੱਡੇ ਸਟੇਡੀਅਮਾਂ ਤੱਕ ਪਹੁੰਚਿਆ ਹੈ। ਬੁਮਰਾਹ ਨੇ ਆਪਣੀ ਮੁੱਢਲੀ ਪੜ੍ਹਾਈ ਨਿਰਮਾਣ ਹਾਈ ਸਕੂਲ ਅਹਿਮਦਾਬਾਦ ਤੋਂ ਕੀਤੀ, ਜਿੱਥੇ ਉਹਨਾਂ ਦੀ ਮਾਤਾ ਦਲਜੀਤ ਕੌਰ ਪ੍ਰਿੰਸੀਪਲ ਸਨ। ਭਾਵੇਂ ਉਹ ਪੜ੍ਹਾਈ ਵਿੱਚ ਠੀਕ-ਠਾਕ ਸਨ, ਪਰ ਉਹਨਾਂ ਦਾ ਮਨ ਹਮੇਸ਼ਾ ਖੇਡਾਂ ਵਿੱਚ ਹੀ ਲੱਗਿਆ ਰਹਿੰਦਾ ਸੀ। ਬੁਮਰਾਹ ਨੇ ਇੱਕ ਵਾਰ ਦੱਸਿਆ ਸੀ ਕਿ ਸ਼ੁਰੂ ਵਿੱਚ ਉਹ ਕੈਨੇਡਾ ਜਾ ਕੇ ਪੜ੍ਹਾਈ ਕਰਨ ਅਤੇ ਉੱਥੇ ਹੀ ਸੈਟਲ ਹੋਣ ਬਾਰੇ ਸੋਚ ਰਹੇ ਸਨ, ਪਰ ਸ਼ਾਇਦ ਕਿਸਮਤ ਨੇ ਉਹਨਾਂ ਲਈ ਕੁਝ ਹੋਰ ਹੀ ਚੁਣਿਆ। ਕ੍ਰਿਕਟ ਕਰੀਅਰ ਦੀ ਸ਼ੁਰੂਆਤ ਬੜੇ ਅਨੋਖੇ ਤਰੀਕੇ ਨਾਲ ਹੋਈ। ਉਹ ਦੁਪਹਿਰ ਵੇਲੇ ਜਦੋਂ ਸਾਰੇ ਸੌਂ ਰਹੇ ਹੁੰਦੇ ਸਨ, ਤਾਂ ਘਰ ਦੀ ਕੰਧ ਤੇ ਗੇਂਦ ਮਾਰ ਕੇ ਅਭਿਆਸ ਕਰਦੇ ਸਨ। ਕੰਧ ਤੇ ਗੇਂਦ ਵੱਜਣ ਦੀ ਆਵਾਜ਼ ਨਾਲ ਮਾਂ ਦੀ ਨੀਂਦ ਖਰਾਬ ਹੁੰਦੀ, ਤਾਂ ਉਹਨਾਂ ਦੀ ਮਾਤਾ ਨੇ ਸ਼ਰਤ ਰੱਖੀ ਕਿ ਜੇ ਉਹ ਗੇਂਦ ਨੂੰ ਕੰਧ ਦੇ ਬਿਲਕੁਲ ਹੇਠਲੇ ਹਿੱਸੇ, ਯਾਨੀ ਫਰਸ਼ ਦੇ ਕੋਨੇ ਤੇ ਮਾਰਨਗੇ, ਤਾਂ ਹੀ ਉਹ ਖੇਡ ਸਕਦੇ ਹਨ। ਇਸੇ ਜ਼ਿੱਦ ਨੇ ਬੁਮਰਾਹ ਨੂੰ ਦੁਨੀਆ ਦਾ ਸਭ ਤੋਂ ਵਧੀਆ ਯਾਰਕਰ ਕਿੰਗ ਬਣਾ ਦਿੱਤਾ। ਉਹਨਾਂ ਨੂੰ ਪਹਿਲਾ ਵੱਡਾ ਮੌਕਾ 2013 ਵਿੱਚ ਮਿਲਿਆ, ਜਦੋਂ ਮੁੰਬਈ ਇੰਡੀਅਨਸ ਦੇ ਟੈਲੈਂਟ ਸਕਾਊਟ ਜੌਨ ਰਾਈਟ ਨੇ ਉਹਨਾਂ ਨੂੰ ਸੈਯਦ ਮੁਸ਼ਤਾਕ ਅਲੀ ਟਰਾਫੀ ਵਿੱਚ ਗੇਂਦਬਾਜ਼ੀ ਕਰਦੇ ਦੇਖਿਆ। ਉਸੇ ਸਾਲ ਉਹਨਾਂ ਨੂੰ IPL ਚੁਣਿਆ ਗਿਆ ਅਤੇ ਆਪਣੇ ਪਹਿਲੇ ਹੀ ਮੈਚ ਵਿੱਚ ਉਹਨਾਂ ਨੇ ਵਿਰਾਟ ਕੋਹਲੀ ਵਰਗੇ ਦਿੱਗਜ ਬੱਲੇਬਾਜ਼ ਦੀ ਵਿਕਟ ਲਈ। ਇਸ ਤੋਂ ਬਾਅਦ ਉਹਨਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। 2016 ਵਿੱਚ ਉਹਨਾਂ ਨੇ ਆਸਟ੍ਰੇਲੀਆ ਦੇ ਖਿਲਾਫ ਆਪਣਾ ਅੰਤਰਰਾਸ਼ਟਰੀ ਡੈਬਿਊ ਕੀਤਾ ਅਤੇ ਬਹੁਤ ਜਲਦੀ ਹੀ ਉਹ ਭਾਰਤੀ ਟੀਮ ਦੇ ਮੁੱਖ ਗੇਂਦਬਾਜ਼ ਬਣ ਗਏ। ਟੈਸਟ ਕ੍ਰਿਕਟ ਵਿੱਚ ਵੀ ਉਹਨਾਂ ਨੇ ਦੱਖਣੀ ਅਫਰੀਕਾ ਵਿੱਚ ਡੈਬਿਊ ਕਰਕੇ ਇਹ ਸਾਬਿਤ ਕਰ ਦਿੱਤਾ ਕਿ ਉਹ ਸਿਰਫ T20 ਦੇ ਹੀ ਨਹੀਂ, ਬਲਕਿ ਹਰ ਫਾਰਮੈਟ ਦੇ ਖਤਰਨਾਕ ਖਿਡਾਰੀ ਹਨ। JaspritBumrah ਦੇ ਖੇਡ ਦੇ ਰਿਕਾਰਡ ਜਿੰਨੇ ਸ਼ਾਨਦਾਰ ਹਨ, ਉਹਨਾਂ ਦੀ ਨਿੱਜੀ ਜ਼ਿੰਦਗੀ ਦੀ ਕਹਾਣੀ ਵੀ ਓਨੀ ਹੀ ਦਿਲਚਸਪ ਹੈ। ਜੇਕਰ ਰਿਕਾਰਡਾਂ ਦੀ ਗੱਲ ਕਰੀਏ ਤਾਂ ਬੁਮਰਾਹ ਦੁਨੀਆ ਦੇ ਇਕਲੌਤੇ ਅਜਿਹੇ ਗੇਂਦਬਾਜ਼ ਹਨ ਜਿਨ੍ਹਾਂ ਨੇ ਕ੍ਰਿਕਟ ਦੇ ਤਿੰਨੋਂ ਫਾਰਮੈਟਾਂ ਵਿੱਚ ਦੁਨੀਆ ਦਾ ਨੰਬਰ 1 ਗੇਂਦਬਾਜ਼ ਬਣਨ ਦਾ ਮਾਣ ਹਾਸਲ ਕੀਤਾ ਹੈ। ਉਹਨਾਂ ਨੇ ਟੈਸਟ ਕ੍ਰਿਕਟ ਵਿੱਚ ਹੈਟ੍ਰਿਕ ਲੈ ਕੇ ਇਤਿਹਾਸ ਰਚਿਆ ਅਤੇ ਇੱਕ ਗੇਂਦਬਾਜ਼ ਹੋਣ ਦੇ ਬਾਵਜੂਦ ਉਹਨਾਂ ਦੇ ਨਾਂ ਟੈਸਟ ਮੈਚ ਦੇ ਇੱਕ ਓਵਰ ਵਿੱਚ ਸਭ ਤੋਂ ਵੱਧ 43 ਦੌੜਾਂ ਬਣਾਉਣ ਦਾ ਵਿਸ਼ਵ ਰਿਕਾਰਡ ਵੀ ਦਰਜ ਹੈ। ਹਾਲ ਹੀ ਵਿੱਚ ਹੋਏ 2024 ਦੇ T20 ਵਿਸ਼ਵ ਕੱਪ ਵਿੱਚ ਵੀ ਉਹ ਪਲੇਅਰ ਆਫ the tournament ਰਹੇ, ਜਿੱਥੇ ਉਹਨਾਂ ਦੀ ਘਾਤਕ ਗੇਂਦਬਾਜ਼ੀ ਨੇ ਭਾਰਤ ਨੂੰ ਵਿਸ਼ਵ ਜੇਤੂ ਬਣਾਉਣ ਵਿੱਚ ਸਭ ਤੋਂ ਵੱਡੀ ਭੂਮਿਕਾ ਨਿਭਾਈ।
JaspritBumrah ਦੀ ਨਿੱਜੀ ਜ਼ਿੰਦਗੀ ਅਤੇ ਅਫੇਅਰਾਂ ਬਾਰੇ ਵੀ ਸੋਸ਼ਲ ਮੀਡੀਆ ਤੇ ਕਾਫੀ ਚਰਚਾਵਾਂ ਹੁੰਦੀਆਂ ਰਹੀਆਂ ਹਨ। ਇੱਕ ਸਮੇਂ ਅਜਿਹਾ ਸੀ ਜਦੋਂ ਉਹਨਾਂ ਦਾ ਨਾਂ ਦੱਖਣੀ ਭਾਰਤੀ ਫਿਲਮਾਂ ਦੀ ਮਸ਼ਹੂਰ ਅਭਿਨੇਤਰੀਆਂ ਅਨੁਪਮਾ ਪਰਮੇਸ਼ਵਰਨ ਅਤੇ ਰਾਸ਼ੀ ਖੰਨਾ ਨਾਲ ਜੋੜਿਆ ਗਿਆ ਸੀ, ਪਰ ਬੁਮਰਾਹ ਨੇ ਹਮੇਸ਼ਾ ਇਹਨਾਂ ਗੱਲਾਂ ਤੇ ਚੁੱਪੀ ਧਾਰੀ ਰੱਖੀ। ਇੱਥੋਂ ਤੱਕ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਪਿਆਰ ਦੀ ਐਂਟਰੀ IPL ਦੌਰਾਨ ਹੋਈ, ਜਦੋਂ ਉਹ ਮਸ਼ਹੂਰ ਸਪੋਰਟਸ ਐਂਕਰ ਸੰਜਨਾ ਗਣੇਸ਼ਨ ਨਾਲ ਮਿਲੇ। ਸ਼ੁਰੂ ਵਿੱਚ ਦੋਵੇਂ ਇੱਕ ਦੂਜੇ ਬਾਰੇ ਗਲਤ ਧਾਰਨਾ ਰੱਖਦੇ ਸਨ। ਸੰਜਨਾ ਨੂੰ ਲੱਗਦਾ ਸੀ ਕਿ ਬੁਮਰਾਹ ਬਹੁਤ ਘਮੰਡੀ ਹਨ, ਪਰ ਜਦੋਂ ਗੱਲਬਾਤ ਵਧੀ ਤਾਂ ਦੋਹਾਂ ਨੂੰ ਪਿਆਰ ਹੋ ਗਿਆ। ਉਹਨਾਂ ਨੇ ਕਰੀਬ 2 ਸਾਲ ਤੱਕ ਆਪਣੇ ਰਿਸ਼ਤੇ ਨੂੰ ਦੁਨੀਆ ਦੀ ਨਜ਼ਰਾਂ ਤੋਂ ਬਿਲਕੁਲ ਓਹਲੇ ਰੱਖਿਆ। ਇੱਥੋਂ ਤੱਕ ਕਿ ਉਹਨਾਂ ਨੇ ਵਿਆਹ ਲਈ ਛੁੱਟੀ ਲਈ ਤਾਂ ਵੀ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਉਹ ਕਿਸ ਨਾਲ ਵਿਆਹ ਕਰਵਾਉਣ ਜਾ ਰਹੇ ਹਨ। 15 ਮਾਰਚ 2021 ਨੂੰ ਉਹਨਾਂ ਨੇ ਬੜੇ ਸਾਦੇ ਅਤੇ ਨਿੱਜੀ ਤਰੀਕੇ ਨਾਲ ਗੋਆ ਵਿੱਚ ਵਿਆਹ ਕਰਵਾ ਲਿਆ। ਅੱਜ ਉਹ ਇੱਕ ਪੁੱਤਰ ਅੰਗਦ ਦੇ ਮਾਤਾ-ਪਿਤਾ ਹਨ ਅਤੇ ਇੱਕ ਬਹੁਤ ਹੀ ਖੁਸ਼ਹਾਲ ਜ਼ਿੰਦਗੀ ਜੀ ਰਹੇ ਹਨ। JaspritBumrah ਅੱਜ ਸਿਰਫ ਮੈਦਾਨ ਦੇ ਹੀ ਨਹੀਂ, ਬਲਕਿ ਕਮਾਈ ਦੇ ਮਾਮਲੇ ਵਿੱਚ ਵੀ ਸੁਪਰਸਟਾਰ ਹਨ। ਜੇਕਰ ਉਹਨਾਂ ਦੀ ਕੁੱਲ ਸੰਪਤੀ ਦੀ ਗੱਲ ਕਰੀਏ ਤਾਂ ਮੀਡੀਆ ਰਿਪੋਰਟਾਂ ਅਨੁਸਾਰ ਬੁਮਰਾਹ 55 ਤੋਂ 60 ਕਰੋੜ ਰੁਪਏ ਦੇ ਮਾਲਕ ਹਨ। ਉਹਨਾਂ ਦੀ ਕਮਾਈ ਦਾ ਮੁੱਖ ਜ਼ਰੀਆ BCCI ਦਾ ਸਾਲਾਨਾ ਕੰਟਰੈਕਟ, IPL ਦੀ ਫੀਸ ਅਤੇ ਮਸ਼ਹੂਰ ਬ੍ਰਾਂਡਾਂ ਦੀਆਂ ਮਸ਼ਹੂਰੀਆਂ ਹਨ। ਭਾਰਤੀ ਟੀਮ ਦੇ ਉਹਨਾਂ ਚੁਣਿੰਦਾ ਖਿਡਾਰੀਆਂ ਵਿੱਚ ਸ਼ਾਮਿਲ ਹਨ ਜਿਨ੍ਹਾਂ ਨੂੰ A+ category ਵਿੱਚ ਰੱਖਿਆ ਗਿਆ ਹੈ, ਜਿਸ ਦਾ ਮਤਲਬ ਹੈ ਕਿ ਉਹਨਾਂ ਨੂੰ ਸਿਰਫ ਬੋਰਡ ਵੱਲੋਂ ਸਾਲਾਨਾ 7 ਕਰੋੜ ਰੁਪਏ ਮਿਲਦੇ ਹਨ। ਇਸ ਤੋਂ ਇਲਾਵਾ ਮੁੰਬਈ ਇੰਡੀਅਨਜ਼ ਉਹਨਾਂ ਨੂੰ ਹਰ ਸੀਜ਼ਨ ਦੇ ਕਰੋੜਾਂ ਰੁਪਏ ਦਿੰਦੀ ਹੈ। ਬੁਮਰਾਹ ਦੀ ਲਗਜ਼ਰੀ ਜ਼ਿੰਦਗੀ ਉਹਨਾਂ ਦੇ ਆਲੀਸ਼ਾਨ ਘਰ ਅਤੇ ਕਾਰਾਂ ਦੇ ਕਲੈਕਸ਼ਨ ਤੋਂ ਸਾਫ਼ ਨਜ਼ਰ ਆਉਂਦੀ ਹੈ। ਅਹਿਮਦਾਬਾਦ ਵਿੱਚ ਉਹਨਾਂ ਦਾ ਇੱਕ ਬਹੁਤ ਹੀ ਖੂਬਸੂਰਤ ਬੰਗਲਾ ਹੈ, ਜਿਸ ਦੀ ਕੀਮਤ ਕਰੋੜਾਂ ਵਿੱਚ ਹੈ ਅਤੇ ਇਸ ਤੋਂ ਇਲਾਵਾ ਮੁੰਬਈ ਵਿੱਚ ਵੀ ਉਹਨਾਂ ਕੋਲ ਇੱਕ ਸ਼ਾਨਦਾਰ ਅਪਾਰਟਮੈਂਟ ਹੈ। ਉਹਨਾਂ ਨੂੰ ਮਹਿੰਗੀਆਂ ਗੱਡੀਆਂ ਦਾ ਬਹੁਤ ਸ਼ੌਕ ਹੈ। ਉਹਨਾਂ ਦੇ ਗੈਰਾਜ ਵਿੱਚ ਮਰਸੀਡੀਜ਼ ਬੈਂਜ਼, ਰੇਂਜ ਰੋਵਰ ਅਤੇ ਨਿਸਾਨ ਵਰਗੀਆਂ ਲਗਜ਼ਰੀ ਕਾਰਾਂ ਖੜੀਆਂ ਹਨ। ਭਾਵੇਂ ਅੱਜ ਬੁਮਰਾਹ ਇੰਨੀ ਆਲੀਸ਼ਾਨ ਜ਼ਿੰਦਗੀ ਜੀ ਰਹੇ ਹਨ, ਪਰ ਉਹ ਅਜੇ ਵੀ ਜ਼ਮੀਨ ਨਾਲ ਜੁੜੇ ਹੋਏ ਇਨਸਾਨ ਹਨ। ਉਹ ਅਕਸਰ ਆਪਣੀ ਪਤਨੀ ਸੰਜਨਾ ਅਤੇ ਬੇਟੇ ਅੰਗਦ ਨਾਲ ਛੁੱਟੀਆਂ ਮਨਾਉਣ ਲਈ ਵਿਦੇਸ਼ਾਂ ਵਿੱਚ ਜਾਂਦੇ ਹਨ, ਪਰ ਸੋਸ਼ਲ ਮੀਡੀਆ ਤੇ ਉਹ ਬਹੁਤ ਸਾਦਗੀ ਭਰੀਆਂ ਤਸਵੀਰਾਂ ਹੀ ਸਾਂਝੀਆਂ ਕਰਦੇ ਹਨ। ਇੱਕ ਸਮੇਂ ਤੇ ਇੱਕ ਟੀ-ਸ਼ਰਟ ਨਾਲ ਗੁਜ਼ਾਰਾ ਕਰਨ ਵਾਲਾ ਉਹ ਮੁੰਡਾ ਅੱਜ ਆਪਣੀ ਮਿਹਨਤ ਸਦਕਾ ਦੁਨੀਆ ਦੀ ਹਰ ਸੁੱਖ ਸੁਵਿਧਾ ਦਾ ਆਨੰਦ ਮਾਣ ਰਿਹਾ ਹੈ। ਤਾਂ ਦੋਸਤੋ, ਇਹ ਸੀ JaspritBumrah ਦੇ ਜ਼ੀਰੋ ਤੋਂ ਹੀਰੋ ਬਣਨ ਦੀ ਕਹਾਣੀ। ਬੁਮਰਾਹ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਹਾਲਾਤ ਚਾਹੇ ਕਿੰਨੇ ਵੀ ਮਾੜੇ ਕਿਉਂ ਨਾ ਹੋਣ, ਜੇਕਰ ਤੁਹਾਡੇ ਅੰਦਰ ਜਜ਼ਬਾ ਹੈ ਅਤੇ ਤੁਸੀਂ ਆਪਣੀ ਕਾਬਲੀਅਤ ਤੇ ਭਰੋਸਾ ਰੱਖਦੇ ਹੋ, ਤਾਂ ਤੁਸੀਂ ਦੁਨੀਆ ਜਿੱਤ ਸਕਦੇ ਹੋ। ਉਮੀਦ ਹੈ ਕਿ ਤੁਹਾਨੂੰ ਬੁਮਰਾਹ ਦੇ ਸੰਘਰਸ਼ ਅਤੇ ਸਫਲਤਾ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ।
JaspritBumrah ਨੂੰ।